ਸਰ, ਜਦੋਂ ਇੱਕ ਬੱਚਾ 7-8 ਘੰਟੇ ਸਕੂਲ ਦੇ ਵਿੱਚ ਸਪੈਂਡ ਕਰਦਾ, ਫਿਰ ਉਹਨੂੰ ਟਿਊਸ਼ਨ ਦੀ ਜ਼ਰੂਰਤ ਕਿਉਂ ਪੈ ਜਾਂਦੀ ਹੈ? ਇੱਕ ਪਿੰਡ ਦੇ ਵਿੱਚ ਟਿਊਸ਼ਨ ਪੜ੍ਹਾਉਂਦੇ ਆ ਜਿਹੜੇ ਕੋਈ ਟੀਚਰ ਹੈਗਾ ਤਿੰਨ ਚਾਰ ਬੱਚਿਆਂ ਦੇ ਨਾਲ, ਇੱਕ ਟਿਊਸ਼ਨ ਨੂੰ ਵੀ ਕਮਰਸ਼ੀਅਲ ਕਰਤਾ, ਜਿੱਦਾਂ ਸ਼ਹਿਰਾਂ ਦੇ ਵਿੱਚ ਆਪਾਂ ਦੇਖੀਏ ਅਕੈਡਮੀਆਂ ਬਣੀਆਂ ਵੀਆਂ ਵੱਡੀਆਂ ਵੱਡੀਆਂ। ਹਾਂਜੀ ਸਰ, ਜਦੋਂ ਇੱਕ ਬੱਚਾ 7-8 ਘੰਟੇ ਸਕੂਲ ਦੇ ਵਿੱਚ ਸਪੈਂਡ ਕਰਦਾ, ਫਿਰ ਉਹਨੂੰ ਟਿਊਸ਼ਨ ਦੀ ਜ਼ਰੂਰਤ ਕਿਉਂ ਪੈ ਜਾਂਦੀ ਹੈ?
ਦੇਖੋ, ਗੱਲ ਇਦਾਂ ਵਾ ਕਿ ਟਿਊਸ਼ਨ ਦੀ ਜ਼ਰੂਰਤ ਇਸ ਕਰਕੇ ਪੈਂਦੀ ਕਿਉਂਕਿ ਸਕੂਲ ਦੇ ਵਿੱਚ ਨਾ ਕਈ ਵਾਰੀ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਵੀ ਕਲਾਸ ਦੇ ਵਿੱਚ 35 ਤੋਂ 40 ਤਾਂ ਲਗਭਗ ਹਰੇਕ ਕਲਾਸ ਦੇ ਵਿੱਚ ਬੱਚੇ ਹੁੰਦੇ ਹੀ ਆ। ਦੂਸਰੀ ਗੱਲ ਇਹ ਆ ਕਿ ਕਈ ਵਾਰੀ ਬੱਚੇ ਨੂੰ ਨਾ ਉਸ ਚੀਜ਼ ਦੀ ਪ੍ਰੋਪਰ ਸਮਝ ਨਹੀਂ ਆਉਂਦੀ, ਉਹਦੇ ਕਾਰਨ ਹੋ ਸਕਦਾ ਪਿੱਛੇ ਬੈਠ ਗਿਆ ਜਾਂ ਉਹ ਕਈ ਵਾਰੀ ਕੋਈ ਕਲਾਸ ਮਿਸ ਹੋ ਜਾਂਦੀ ਆ। ਤਾਂ ਟਿਊਸ਼ਨ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੋ ਜਾਂਦਾ ਬੱਚੇ ਲਈ, ਕਿਉਂਕਿ ਕਈ ਵਾਰੀ ਨਾ ਬੱਚਾ ਕਿਸੇ ਸਬਜੈਕਟ 'ਚੋਂ ਵੀਕ ਹੁੰਦਾ ਤੇ ਉਹ ਸਬਜੈਕਟ ਉਹਨੂੰ ਸਮਝ ਨਹੀਂ ਆਉਂਦਾ ਤੇ ਟਿਊਸ਼ਨ ਤੇ ਉਹ ਚੀਜ਼ ਉਹਨੂੰ ਸਮਝ ਆ ਜਾਂਦੀ। ਦੂਸਰੀ ਗੱਲ ਇਹ ਹੈ ਕਿ ਹੁਣ ਨਾ ਜਿਹੜਾ ਘਰ ਦੇ ਵਿੱਚ ਬੱਚਾ ਜਦੋਂ ਰਹਿੰਦਾ, ਜੇ ਤਾਂ ਉਹ ਗਰਾਊਂਡ ਗੇਮ ਤਾਂ ਕੋਈ ਖੇਡਦਾ ਨਹੀਂ, ਤਾਂ ਮੋਬਾਈਲ ਫੋਨ ਦੀ ਵਰਤੋਂ ਬਹੁਤ ਕਰਦਾ, ਉਹਦੇ ਨਾਲ ਉਹਦੀ ਉਹ ਵੀ ਵਰਤੋਂ ਆ ਜਿਹੜੀ ਉਹ ਘਟ ਜਾਂਦੀ ਆ। ਤਾਂ ਟਿਊਸ਼ਨ ਜ਼ਰੂਰੀ ਹੋ ਜਾਂਦਾ ਬੱਚੇ ਲਈ, ਖਾਸ ਤੌਰ ਤੇ ਬੋਰਡ ਕਲਾਸਿਸ ਲਈ, ਕਿਉਂਕਿ ਸਕੋਰ ਜਿਹੜਾ ਵਧੀਆ ਬਣ ਜਾਂਦਾ ਬੱਚੇ ਦਾ।
ਸਰ, ਟਿਊਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਹੈਗੀ ਹੈ, ਇੱਕ ਪਿੰਡ ਦੇ ਵਿੱਚ ਟਿਊਸ਼ਨ ਪੜ੍ਹਾਉਂਦੇ ਆ ਜਿਹੜੇ ਕੋਈ ਟੀਚਰ ਹੈਗਾ ਤਿੰਨ ਚਾਰ ਬੱਚਿਆਂ ਦੇ ਨਾਲ, ਇੱਕ ਟਿਊਸ਼ਨ ਨੂੰ ਵੀ ਕਮਰਸ਼ੀਅਲ ਕਰਤਾ, ਜਿੱਦਾਂ ਸ਼ਹਿਰਾਂ ਦੇ ਵਿੱਚ ਆਪਾਂ ਦੇਖੀਏ ਅਕੈਡਮੀਆਂ ਬਣੀਆਂ ਵੀਆਂ ਵੱਡੀਆਂ ਵੱਡੀਆਂ, ਤੇ ਇੱਕ ਉੱਥੇ ਜਾ ਕੇ ਬੱਚੇ ਟਿਊਸ਼ਨ ਪੜ੍ਹਦੇ, ਇਹਨਾਂ ਦੋਨਾਂ ਦੇ ਵਿੱਚ ਕੀ ਡਿਫਰੈਂਸ ਕੀ ਆ?
ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਰਕ ਆ ਉਹ ਬਹੁਤ ਵੈਸੇ ਫਰਕ ਨਜ਼ਰ ਆਪਾਂ ਨੂੰ ਆਪਣੇ ਆਪ ਹੀ ਆ ਜਾਂਦਾ, ਕਿਉਂਕਿ ਮੰਨ ਕੇ ਚੱਲੋ ਕਿ ਘਰ ਦੇ ਵਿੱਚ ਬੱਚਾ ਟਿਊਸ਼ਨ ਪੜ੍ਹ ਰਿਹਾ ਤਾਂ ਉਹ ਟੀਚਰ ਕੋਲੇ ਛੋਟੀਆਂ ਕਲਾਸਿਸ ਦੇ ਬੱਚੇ, ਇੱਕ ਨਰਸਰੀ ਵਾਲਾ ਬੱਚਾ ਬੈਠਾ, ਇੱਕ 8ਵੀਂ ਕਲਾਸ ਵਾਲਾ ਬੈਠਾ, ਇੱਕ 10ਵੀਂ ਵਾਲਾ ਬੈਠਾ, ਤਾਂ ਉਹ ਟੀਚਰ ਜਿਹੜਾ ਪ੍ਰੋਪਰ ਇੱਕ ਪੀਰੀਅਡ ਦੇ ਅਨੁਸਾਰ ਉਹਨੂੰ ਕੰਮ ਨਹੀਂ ਕਰਵਾ ਸਕਦਾ, ਸਿਰਫ ਹੋਮਵਰਕ ਹੀ ਕਰਵਾ ਸਕਦਾ ਜਾਂ ਥੋੜ੍ਹੀ ਬਹੁਤੀ ਹੈਲਪ ਕਰ ਸਕਦਾ। ਪਰ ਜਿਹੜਾ ਕੋਚਿੰਗ ਸੈਂਟਰ ਆ ਉਹ ਇੱਕ ਪ੍ਰੋਪਰ ਵੇ ਦੇ ਨਾਲ ਬੈਚ ਬਣਾਉਂਦਾ, ਜਿਵੇਂ 8ਵੀਂ ਕਲਾਸ ਹੋ ਗਈ ਜਾਂ 10ਵੀਂ ਹੋ ਗਈ ਜਾਂ 12ਵੀਂ ਹੋ ਗਈ, ਤਾਂ 12ਵੀਂ ਕਲਾਸ ਦੇ ਵਿੱਚ 12ਵੀਂ ਕਲਾਸ ਦੇ ਹੀ ਬੱਚੇ 1 ਘੰਟਾ ਜਾਂ 2 ਘੰਟੇ ਪੜ੍ਹਨਗੇ, ਜਾਂ 10ਵੀਂ ਕਲਾਸ ਹੋ ਗਈ ਤਾਂ 10ਵੀਂ ਵਾਲੇ ਹੀ ਪੜ੍ਹਨਗੇ। ਤਾਂ ਉਸ ਚੀਜ਼ ਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਬੱਚਿਆਂ ਨੂੰ ਸਮਝ ਆਉਂਦੀ ਹੈ, ਕਿਉਂਕਿ ਉਹਨੂੰ ਸਿਰਫ ਇੱਕ ਹੋਮਵਰਕ 'ਚ ਹੈਲਪ ਨਹੀਂ ਮਿਲਦੀ, ਉਹਦੇ ਡਾਊਟ ਵੀ ਜਿਹੜੇ ਪ੍ਰੋਪਰ ਕਲੀਅਰ ਹੁੰਦੇ ਆ। ਫੋਰ ਐਗਜ਼ਾਮਪਲ, ਜਿਵੇਂ ਆਪਣੇ ਕੋਚਿੰਗ ਇੰਸਟੀਚਿਊਟ ਦੇ ਵਿੱਚ ਆ ਵੀ ਆਪਾਂ 8ਵੀਂ ਵਾਲੇ ਬੱਚਿਆਂ ਦਾ ਬੈਚ ਵੱਖਰਾ ਵਾ, 10ਵੀਂ ਵਾਲੇ ਬੱਚਿਆਂ ਦਾ ਬੈਚ ਵੱਖਰਾ ਤੇ 12ਵੀਂ ਵਾਲਿਆਂ ਦਾ ਵੱਖਰਾ ਵਾ। ਇਹ ਨਹੀਂਗਾ ਵੀ 8ਵੀਂ ਵਾਲਿਆਂ ਦੇ ਵਿੱਚ ਹੀ 9th ਵਾਲੇ ਬੈਠੇ ਆ, 10ਵੀਂ ਵਾਲਿਆਂ ਦੇ ਵਿੱਚ ਹੀ ਪਲੱਸ 1 ਵਾਲੇ ਬੈਠੇ ਆ ਤੇ ਉਹਨਾਂ ਨੂੰ ਕੁਝ ਵੀ ਜਿਹੜਾ ਸਮਝ ਨਹੀਂ ਆ ਰਿਹਾ, ਜਿਹੜਾ ਮਤਲਬ ਉਹਨਾਂ ਦੀ ਨੌਲੇਜ ਜਿਹੜੀ ਇੱਕ ਦੂਸਰੇ ਨਾਲ ਪਜ਼ਲ ਹੋ ਰਹੀ ਆ। ਦੂਸਰੀ ਗੱਲ ਇਹ ਆ ਵੀ ਕਈ ਵਾਰੀ ਪੇਰੈਂਟਸ ਨੂੰ ਲੱਗਦਾ ਹੁੰਦਾ ਵੀ ਜਿਹੜਾ ਕੋਚਿੰਗ ਸੈਂਟਰ ਆ ਜਾਂ ਜਿਹੜਾ ਘਰੇਲੂ ਟਿਊਸ਼ਨ ਆ, ਵੀ ਘਰੇਲੂ ਟਿਊਸ਼ਨ ਉਹਨਾਂ ਨੂੰ ਸਸਤਾ ਪੈਂਦਾ ਕਾਫੀ, ਵੀ ਘੱਟ ਫੀਸ ਦੇ ਵਿੱਚ, ਤੇ ਕੋਚਿੰਗ ਸੈਂਟਰ ਮਹਿੰਗਾ ਪੈਂਦਾ। ਪਰ ਇਹ ਉਹਨਾਂ ਦਾ ਵਹਿਮ ਆ, ਕਿਉਂਕਿ Afsar Coaching ਸੈਂਟਰ ਹੁਣ ਜਿੰਨੀ ਕੁ ਆਮ ਨਾਰਮਲ ਘਰਾਂ ਦੇ ਵਿੱਚ ਟਿਊਸ਼ਨ ਪੜ੍ਹਾਉਣ ਦੀ ਫੀਸ ਹੁੰਦੀ ਆ, ਇਸੇ ਫੀਸ ਤੇ ਹੀ ਬੱਚੇ ਜਿਹੜੇ ਉਹ ਪੜ੍ਹਾ ਰਹੇ ਆ।